ਬਿਜਲੀ ਬੋਰਡ ਘਨੌਰ ਇੱਕ ਅਤੇ ਘਨੌਰ ਦੋ ਦੇ ਕਮਰਿਆਂ ਦੀ ਖਸਤਾ ਹਾਲਤ ਹੋਣ ਕਾਰਨ ਮੁਲਾਜ਼ਮਾਂ ਤੇ ਅੱਜ ਖਸਤਾ ਹਾਲਤ ਛੱਤ ਤੋਂ ਮਟੀਰੀਅਲ ਡਿੱਗਿਆ, ਜਿਸ ਵਿੱਚ ਉਹਨਾਂ ਦੇ ਵਾਈਫਾਈ ਅਤੇ ਕੰਪਿਊਟਰ ਬੁਰੀ ਤਰ੍ਹਾਂ ਨੁਕਸਾਨੇ ਗਏ। ਕੰਮ ਕਰ ਰਹੇ ਮੁਲਾਜ਼ਮਾਂ ਨੇ ਕਿਹਾ ਕਿ ਇੱਥੇ ਅਸੀਂ ਆਪਣੀ ਜਾਨ ਤੇ ਖੇਡ ਕੇ ਕੰਮ ਕਰ ਰਹੇ ਹਾਂ, ਇੱਥੇ ਹਰ ਵਕਤ ਭਿਆਨਕ ਹਾਦਸਾ ਵਾਪਰਨ ਦਾ ਖਦਸ਼ਾ ਬਣਿਆ ਹੋਇਆ ਹੈ। ਘਨੌਰ ਬਿਜਲੀ ਬੋਰਡ ਦਫ਼ਤਰ ਇੱਕ ਅਤੇ ਦੋ ਦੀ ਚਾਰ ਦਹਾਕੇ ਪਹਿਲਾਂ ਤੋਂ ਬਣੀ ਬਿਲਡਿੰਗ ਦੀਆਂ ਛੱਤਾਂ ਮੁਲਾਜ਼ਮਾਂ ਤੇ ਟੁੱਟ-ਟੁੱਟ ਕੇ ਡਿੱਗਦੀ ਹੋਈ ਨਜ਼ਰ ਆ ਰਹੀਆਂ ਹਨ, ਪਰ ਬਿਜਲੀ ਬੋਰਡ ਦੇ ਉੱਚ ਅਧਿਕਾਰੀ ਕੋਈ ਵੱਡਾ ਹਾਦਸਾ ਹੋਣ ਦੀ ਉਡੀਕ ਵਿੱਚ ਕੁੰਭਕਰਨੀ ਨੀਂਦ ਸੁੱਤੇ ਪਏ ਹਨ। ਇਸ ਦੌਰਾਨ ਬਿਜਲੀ ਬੋਰਡ ਘਨੌਰ ਦੋ ਦੇ ਐਸਡੀਓ ਅਮਰਿੰਦਰ ਸਿੰਘ ਗਿੱਲ ਨੇ ਗੱਲ ਕਰਦਿਆਂ ਦੱਸਿਆ ਕਿ ਅਸੀਂ ਪਿਛਲੇ ਇੱਕ ਸਾਲ ਦੌਰਾਨ ਕਈ ਐਪਲੀਕੇਸ਼ਨਾਂ ਉੱਚ ਅਧਿਕਾਰੀਆਂ ਨੂੰ ਭੇਜ ਚੁੱਕੇ ਹਾਂ, ਜਿਸ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਇਸ ਹਫ਼ਤੇ ਵਿੱਚ ਇੱਕ ਟੀਮ ਦਾ ਗਠਨ ਕੀਤਾ ਜਾਵੇਗਾ, ਉਹ ਟੀਮ ਹੀ ਦੱਸੇਗੀ ਕਿ ਇਹ ਬਿਲਡਿੰਗ ਦੀ ਰਿਪੇਅਰ ਕੀਤੀ ਜਾਵੇ ਜਾਂ ਇਸ ਨੂੰ ਅਨਸੇਫ ਕੀਤਾ ਜਾਵੇਗਾ।
ਇੰਨੀ ਜ਼ਿਆਦਾ ਖਸਤਾ ਹਾਲਤ ਹੋ ਚੁੱਕੀ ਹੈ, ਸਾਨੂੰ ਇੱਥੇ ਖੜ੍ਹੇ ਹੋਏ ਵੀ ਡਰ ਲੱਗ ਰਿਹਾ ਕਿ ਇਹ ਨਹੀਂ ਪਤਾ ਕਦੋਂ ਇਹ ਸਾਡੇ ਉੱਤੇ ਆਣ ਡਿੱਗੇ ਛੱਤ। ਪਰ ਅਸੀਂ ਜਿਹੜੇ ਮੁਲਾਜ਼ਮ ਇੱਥੇ ਬੈਠੇ ਨੇ, ਉਹਨਾਂ ਦੀ ਹਿੰਮਤ ਦੀ ਦਾਦ ਦੇਵਾਂਗੇ। ਧੰਨ ਨੇ ਉਹ, ਕਿੱਦਾਂ ਇਹਨਾਂ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਹੈ ਲੋਕਾਂ ਦਾ ਕੰਮ ਕਰ ਰਹੇ ਨੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jujhar Times ਦੇ ਨਾਲ, ਮੈਂ ਮੁਹੰਮਦ ਸਲੀਮ। ਅਸੀਂ ਖੜ੍ਹੇ ਹਾਂ ਘਨੌਰ ਦੇ ਬਿਜਲੀ ਬੋਰਡ ਵਿਖੇ। ਇਹ ਜਿਹੜੀ ਇਹ ਬਿਜਲੀ ਬੋਰਡ ਦੀ ਇਮਾਰਤ ਹੈ, ਕਾਫੀ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ। ਪਿਛਲੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੇ ਵਿੱਚ ਇਸ ਇਮਾਰਤ ਦੇ ਵਿੱਚ ਕਿਤਨਾ ਭ੍ਰਿਸ਼ਟਾਚਾਰ ਹੋਇਆ, ਇਸ ਦੀ ਮੂੰਹ ਬੋਲਦੀ ਤਸਵੀਰ ਜਿਹੜੇ ਇੱਕ ਸਾਹਮਣੇ ਆਈ ਹੈ। ਇੱਥੇ ਦੱਸਣਯੋਗ ਹੈ ਕਿ ਇਹ ਜਿਹੜਾ ਕਮਰੇ ਇੱਥੇ ਕਾਫੀ ਬਿੱਲ ਭਰੇ ਜਾਂਦੇ ਨੇ, ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਇੱਥੇ ਆਪਣੇ ਕੰਮ ਕਰਾਉਣ ਲਈ ਆਉਂਦੇ ਨੇ, ਪਰ ਉਹਨਾਂ ਲੋਕਾਂ ਦੀ ਜਾਨ ਨਾਲ ਖਿਲਵਾੜ ਹੋ ਰਿਹਾ ਹੈਗਾ। ਤੁਹਾਨੂੰ ਅਸੀਂ ਅੰਦਰ ਦਿਖਾਉਂਦੇ ਹਾਂ ਕਿ ਜਿਹੜਾ ਕਮਰੇ ਦੇ ਛੱਤਾਂ ਦਾ ਲੈਂਟਰ ਹੈ, ਉਹ ਬਿਲਕੁਲ ਖਰਾਬ ਹੋ ਚੁੱਕਿਆ ਹੋਇਆ ਅਤੇ ਕਈ ਬੰਦਿਆਂ ਦੇ ਉੱਤੇ ਉਹ ਡਿੱਗਿਆ। ਕੰਪਿਊਟਰ ਵਗੈਰਾ ਸਾਰੇ ਇਹ ਖਰਾਬ ਹੋਏ ਪਏ ਨੇ। ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਜੀ, ਇੱਧਰ ਕਰੋ ਜੀ। ਆਹ ਦੇਖੋ, ਆਹ ਕੰਪਿਊਟਰ ਵਗੈਰਾ ਸਾਰਾ ਖਰਾਬ ਹੋ ਗਿਆ ਅਤੇ ਲੋਕਾਂ ਦੇ ਜਿਹੜੇ ਕੰਮ ਨੇ ਬੰਦ ਪਏ ਨੇ। ਆ ਬਾਹਰ ਬਾਈ ਕੋਈ ਆਪਣਾ ਕੰਮ ਕਰਾਉਣ ਵਾਸਤੇ ਆਏ ਹੋਣਗੇ, ਪਰ ਕੰਮ ਜਿਹੜੇ ਨੇ ਬੰਦ ਪਏ ਨੇ, ਕਿਉਂਕਿ ਇਹ ਇੰਨੀ ਜ਼ਿਆਦਾ ਖਸਤਾ ਹਾਲਤ ਹੋ ਚੁੱਕੀ ਹੈ, ਸਾਨੂੰ ਇੱਥੇ ਖੜ੍ਹੇ ਹੋਏ ਵੀ ਡਰ ਲੱਗ ਰਿਹਾ ਕਿ ਇਹ ਨਹੀਂ ਪਤਾ ਕਦੋਂ ਇਹ ਸਾਡੇ ਉੱਤੇ ਆਣ ਡਿੱਗੇ ਛੱਤ। ਪਰ ਅਸੀਂ ਜਿਹੜੇ ਮੁਲਾਜ਼ਮ ਇੱਥੇ ਬੈਠੇ ਨੇ, ਉਹਨਾਂ ਦੀ ਹਿੰਮਤ ਦੀ ਦਾਦ ਦੇਵਾਂਗੇ। ਧੰਨ ਨੇ ਉਹ, ਕਿੱਦਾਂ ਇਹਨਾਂ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਹੈ ਲੋਕਾਂ ਦਾ ਕੰਮ ਕਰ ਰਹੇ ਨੇ। ਆਓ ਤੁਹਾਨੂੰ ਅਸੀਂ ਹੋਰ ਦਿਖਾਉਂਦੇ ਹਾਂ। ਕਾਫੀ ਜਗ੍ਹਾ ਤੋਂ ਜਿਹੜੀ ਹੈ ਇਹ ਅੱਜ ਗਿਰੀ ਹੈਗੀ ਹੈ। ਆਹ ਦੇਖੋ, ਉੱਪਰ ਦਿਖਾਓ ਜੀ ਛੱਤ ਦੇ ਹਾਲਾਤ। ਕਿਸੇ ਵੇਲੇ ਵੀ ਇਹ ਇਮਾਰਤ ਡਿੱਗ ਸਕਦੀ ਹੈ, ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਆਹ ਦੇਖੋ, ਆਹ ਦੇਖੋ, ਜਿੱਥੇ ਕੰਪਿਊਟਰ ਹੋਣੇ ਚਾਹੀਦੇ ਨੇ, ਜਿੱਥੇ ਲੋਕਾਂ ਦਾ ਕੰਮ ਕਰਾਉਣ ਦੀਆਂ ਫਾਈਲਾਂ ਹੋਣੀਆਂ ਚਾਹੀਦੀਆਂ ਨੇ, ਉੱਥੇ ਮਲਬੇ ਦੇ ਢੇਰ ਲੱਗੇ ਹੋਏ ਨੇ। ਆਹ ਇੱਕ ਆਹ ਜਿਹੜਾ ਐਂਗਲ ਹੈ, ਇਹ ਬਾਅਦ ਦੇ ਵਿੱਚ ਪਿਆ ਹੋਇਆ ਹੈਗਾ ਅਤੇ ਇਹ ਐਂਗਲ ਵੀ ਦੇਖੋ ਕਿੰਨਾ ਨੀਚੇ ਨੂੰ ਝੁਕ ਝੁਕਿਆ ਪਿਆ ਹੈਗਾ ਅਤੇ ਬਹੁਤ ਹੀ ਜਿਹੜੇ ਜ਼ਿਆਦਾ ਹਾਲਾਤ ਨੇ ਖਰਾਬ ਹੋਏ ਪਏ ਨੇ। ਆਓ ਜੀ, ਐਂਗਲ ਦੇਖੋ, ਧਿਆਨ ਨਾਲ ਇਹ ਐਂਗਲ ਦਿਖਾਓ। ਇਹ ਪੂਰਾ ਨੀਚੇ ਨੂੰ ਝੁਕਿਆ ਹੋਇਆ, ਇਹਦਾ ਕੋਈ ਪਤਾ ਨਹੀਂ ਕਦੋਂ ਇਹ ਜਿਹੜੀ ਛੱਤ ਹੈਗੀ ਹੈ ਕੰਮ ਕਰਦੇ ਹੋਏ ਮੁਲਾਜ਼ਮਾਂ ਦੇ ਉੱਤੇ ਡਿੱਗ ਪਵੇ ਅਤੇ ਇਹ ਜਿਹੜਾ ਸਰਕਾਰੀ ਡਾਟਾ, ਸਰਕਾਰੀ ਰਿਕਾਰਡ ਜਿਹੜਾ ਇੱਥੇ ਪਿਆ ਹੋਇਆ ਹੈਗਾ, ਇਹਦਾ ਖਰਾਬ ਹੋਣ ਦਾ ਪੂਰਾ ਪੂਰਾ ਖਤਰਾ ਹੈਗਾ, ਕਿਉਂਕਿ ਜੇਕਰ ਇਹਨਾਂ ਰਿਕਾਰਡਾਂ ਦੇ ਉੱਤੇ ਛੱਤ ਡਿੱਗ ਜਾਂਦੀ ਹੈ ਤਾਂ ਕੀ ਇਹ ਰਿਕਾਰਡ ਬਚਣਗੇ? ਇੱਕ ਵੱਡਾ ਸਵਾਲ ਹੈਗਾ। ਸਾਡੇ ਨਾਲ ਇੱਥੇ ਜਨਰਲ ਸਕੱਤਰ ਕਿਸਾਨ ਯੂਨੀਅਨ ਰਾਜੇਵਾਲ ਤੋਂ ਪਹੁੰਚੇ ਨੇ ਜਗਤਾਰ ਸਿੰਘ ਜੀ, ਗੱਲਬਾਤ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਜਿਹੜੀ ਇਹ ਬਿਲਡਿੰਗ ਹੈ ਇੱਥੇ ਜਿਹੜੇ ਕਰਮਚਾਰੀ ਵਿਚਾਰੇ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੋ?
ਬਹੁਤ ਮਾੜੀ ਹਾਲਤ ਹੈ ਜੀ।
ਜੀ
ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਪਤਾ ਲੱਗਿਆ ਵੀ ਡਿੱਗਿਆ ਜੀ। ਹੁਣ ਦੋ ਦਿਨ ਪਹਿਲਾਂ ਇਹਨਾਂ ਦਾ ਬੱਚਿਆਂ ਦਾ ਫੋਨ ਗਿਆ ਜੀ ਵੀ ਸਾਡੀ ਜਿਹੜੀ ਬਿਲਡਿੰਗ ਹੈ ਡਿੱਗ ਪਈ। ਇੱਕ ਕਿਸਮ ਕਾ ਕੋਈ ਮੈਡਮ ਹੈ ਪਿੱਛੇ ਕੰਮ ਕਰਦੀ ਹੋਣੀ, ਉਹਦੇ ਮੋਢੇ 'ਤੇ ਘਿਸਰਦੀ ਲੰਘੀ ਹੈ, ਜੇ ਸਿਰ 'ਤੇ ਕਰ ਜਾਂਦੀ ਉਹਦੇ ਵਿਚਾਰੀ ਦੀ ਡੈਥ ਹੋ ਜਾਣੀ ਸੀ, ਐਡੀ ਬੜੀ ਉਹ ਗਿਰੀ ਹੈ।
ਜੀ, ਕਾਫੀ ਜ਼ਿਆਦਾ ਜਿਹੜੇ ਨੇ ਛੱਤ ਦੇ ਹਾਲਾਤ ਖਰਾਬ ਹੋਏ ਪਏ ਨੇ, ਹੈ ਨਾ?
ਹੋਰ
ਕੀ ਲੱਗਦਾ ਇਹਦੇ ਵਿੱਚ ਕੰਮ ਕਰ ਪਾਉਣਗੇ ਕੰਮ ਕਰਮਚਾਰੀ ਇੱਥੇ? ਇਹਨਾਂ ਨੂੰ ਨਵੀਂ ਬਿਲਡਿੰਗ ਦੀ ਜ਼ਰੂਰਤ ਨਹੀਂ?
ਦੇਖੋ, ਜਿਸ ਤਰ੍ਹਾਂ ਇਹ ਮਹਿਕਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਇਹ ਤਾਂ ਮੈਨੂੰ ਐਂ ਲੱਗਦਾ ਵੀ ਕਿਸੇ ਨਾ ਕਿਸੇ ਮੁਲਾਜ਼ਮ ਦਾ ਗਾਲਾ ਹੈ, ਕਿਸੇ ਨਾ ਕਿਸੇ ਮੁਲਾਜ਼ਮ ਦੀ ਡੈਥ ਹੋਏ ਤੋਂ ਹੀ ਜਾਗੂ ਉਹ।
ਜੀ ਜੀ।
ਜਿਸ ਤਰ੍ਹਾਂ ਹੁਣ ਸਵੇਰ ਦੇ ਹੁਣ ਕਿੰਨੀ ਪਬਲਿਕ ਬੈਠੀ ਹੈ, ਕੰਮ ਕੰਮਾਂ ਕਾਰਾਂ ਤੋਂ ਪਬਲਿਕ ਇਹਨਾਂ ਦੇ ਗਲ ਪੈਂਦੀ ਹੈ ਬੱਚਿਆਂ ਦੇ। ਇਹਨਾਂ ਦਾ ਸਾਰੇ ਹੀ ਜੋ ਕੰਪਿਊਟਰ ਵਗੈਰਾ, ਆਪਣੇ ਇੱਕ ਪ੍ਰਿੰਟਰ ਹੈ, ਇਹ ਖਰਾਬ ਹੋ ਚੁੱਕਿਆ। ਇਹ ਕੰਮ ਮਜਬੂਰ ਹੈ ਕੰਮ ਕਰਨ ਤੋਂ। ਵਾਈਫਾਈ ਚੱਲ ਨਹੀਂ ਰਿਹਾ, ਉਹਦੇ 'ਤੇ ਵੀ ਕਿਤੇ ਲੱਗ ਗਈ ਹੋਣੀ ਉੱਪਰ ਤੋਂ ਰੌਲਾ ਰਾਲਾ। ਸਾਰੇ ਹੁਣ ਜਿਹੜੇ ਵਰਕਰ ਹੈ, ਲੋਕ ਹੈ, ਉਰੇ ਇਹਨਾਂ ਦੇ ਗਲ ਪੈ ਰਹੇ ਹੈ। ਮੰਦਾ ਚੰਗਾ।
ਸਰਕਾਰੀ ਡਾਟਾ ਵੀ ਕਾਫੀ ਜ਼ਿਆਦਾ ਪਿਆ, ਸਰਕਾਰੀ ਡਾਟਾ, ਕਿਤਾਬਾਂ ਸਾਰੀਆਂ ਪਈਆਂ ਨੇ। ਜੇਕਰ ਇਹ ਡਿੱਗ ਪੈਂਦੀ ਹੈ ਛੱਤ ਬਿਲਕੁਲ ਹੀ, ਤਾਂ ਉਹ ਵੀ ਕਿਤੇ ਨਾ ਕਿਤੇ ਖਰਾਬ ਹੋਣ ਦਾ ਖਤਰਾ ਹੈ ਸਰ।
ਇਹ ਤਾਂ ਤੁਹਾਡੇ ਸਾਹਮਣੇ ਹੀ ਸਰਕਾਰੀ ਡਾਟਾ ਤਾਂ ਦੇਖੋ ਹੁਣ ਨਹੀਂ, ਪਹਿਲਾਂ ਪਿੱਛੇ ਮੀਂਹ ਪਿਆ, ਇਹ ਬਿਲਡਿੰਗ ਉੱਪਰ ਤੋਂ ਚੋਂਦੇ ਹੋਏ ਪਹਿਲਾਂ ਵੀ ਬਹੁਤ ਖਰਾਬ ਹੋ ਚੁੱਕਿਆ। ਜਿਹੜਾ ਰਹਿੰਦਾ ਖੁੰਦਾ ਹੁਣ ਇਹਦੇ 'ਚ ਖਰਾਬ ਹੋ ਜਾਣਾ। ਪਿੱਛੇ ਦੇ ਮੁਲਾਜ਼ਮਾਂ ਨੂੰ ਸਸਪੈਂਡ ਕਰਦੇ ਫਿਰਨਗੇ ਇਹ। ਹੈਂ
ਇਹ ਕਿਹਦੀ ਜ਼ਿੰਮੇਵਾਰੀ ਮੰਨਦੇ ਹੋ ਇਸ ਸਾਰੇ?
ਇਹ ਸਾਰੀ ਪ੍ਰਸ਼ਾਸਨ ਦੀ, ਜੋ ਵੱਡੇ ਅਫਸਰ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਜੀ। ਹੁਣ ਐਸ ਡੀ ਓ ਸਾਹਿਬ ਉਹਨਾਂ ਨੂੰ ਲਿਖ ਕੇ ਦੇਣ ਜਾਂ ਦਿੱਤਾ ਹੈ ਕਿ ਨਹੀਂ ਦਿੱਤਾ, ਇਹ ਤਾਂ ਸਾਨੂੰ ਨਹੀਂ ਪਤਾ ਜੀ। ਹੁਣ ਤੱਕ ਐਸ ਡੀ ਓ ਸਾਹਿਬ ਹੈ ਨਹੀਂ ਉਰੇ, ਆਏ ਤੋਂ ਪਤਾ ਲੱਗੂ। ਹੈਂ, ਮਹਿਕਮੇ ਦਾ ਇਹ ਸਾਰੀ ਜ਼ਿੰਮੇਵਾਰੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮੁਹੰਮਦ ਸਲੀਮ ਗੱਲ ਕਰ ਰਿਹਾ ਸਰ ਘਨੌਰ ਤੋਂ।
ਹਾਂਜੀ ਹਾਂਜੀ ਬੋਲੋ।
ਹੋਰ ਠੀਕ ਹੋ?
ਬਾਬਾ ਜੀ ਸਭ ਠੀਕ ਹੈ ਜੀ।
ਅੱਛਾ ਸਰ, ਅੱਜ ਤੁਹਾਡੇ ਕੁਝ ਮੁਲਾਜ਼ਮਾਂ ਦੇ ਉੱਤੇ ਨਾ ਛੱਤ ਦੇ ਉੱਤੋਂ ਡਿੱਗਿਆ ਨੇ
ਹਾਂਜੀ।
ਮਟੀਰੀਅਲ। ਮੈਂ ਕਿਹਾ ਅੱਜ ਤੁਹਾਡੇ ਕੁਝ ਮੁਲਾਜ਼ਮਾਂ ਦੇ ਉੱਤੇ ਛੱਤ ਦੇ ਉੱਤੋਂ ਮਟੀਰੀਅਲ ਡਿੱਗਿਆ ਹੋਇਆ ਨਾ।
ਛੱਤ ਦੇ ਉੱਪਰ ਕਿਹੜੀ?
ਅਹ ਤੁਹਾਡੇ ਘਨੌਰ ਬਿਜਲੀ ਬੋਰਡ ਦੇ ਵਿੱਚ ਸਰ।
ਅੱਛਾ, ਦਫ਼ਤਰ ਦੀ ਗੱਲ ਕਰ ਰਹੇ ਹੋ?
ਹਾਂਜੀ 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 ਹਾਂਜੀ।
ਹਾਂਜੀ ਹਾਂ, ਬਿਲਡਿੰਗ ਕਾਫੀ ਪੁਰਾਣੀ ਆ, ਤਾਂ ਟੇਕਅਪ ਕਰਾਇਆ ਮੈਟਰ ਆਲਰੇਡੀ।
ਜੀ, ਕੀ ਕਹਿਣਾ ਚਾਹੋਗੇ?
ਉਹ ਤਾਂ ਬਿਲਡਿੰਗ ਪੁਰਾਣੀ ਹੈ ਜੀ, ਆਲਰੇਡੀ ਪਹਿਲਾਂ ਟੇਕਅਪ ਕਰਿਆ ਹੋਇਆ।
ਜੀ।
ਤੇ ਕਮੇਟੀ ਵਿਜ਼ਿਟ ਕਰੂਗੀ, ਐਕਸ਼ਨ ਸਾਹਿਬ ਨਾਲ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀਗੀ ਹਾਇਰ ਥੋੜ੍ਹੀ ਨਾਲ।
ਜੀ।
ਉਹ ਕਰਨਗੇ ਉੱਪਰ ਮੈਟਰ ਟੇਕਅਪ ਕਰਨਗੇ ਐਕਸ਼ਨ ਸਾਹਿਬ, ਤੇ ਟੀਮ ਕਮੇਟੀ ਆਊਗੀ ਦੋ ਚਾਰ ਦਿਨਾਂ 'ਚ ਆਉਣ ਵਾਲੇ ਟਾਈਮ 'ਚ।
ਜੀ।
ਫਿਰ ਉਹ ਫਿਰ ਉਹ ਦੇਖਦੇ ਨੇ ਵੀ ਕੀ ਪੋਜੀਸ਼ਨ ਹੈ, ਬਿਲਡਿੰਗ ਰਿਪੇਅਰ ਹੋ ਸਕਦੀ ਹੈ ਜਾਂ ਸਰਵੇ ਹੋਣੀ ਹੈ, ਕਿਵੇਂ ਕਰਨਾ।
ਜੀ ਜੀ ਜੀ।
ਕਮੇਟੀ ਫੈਸਲਾ ਲਊਗੀ ਜੀ ਫਿਰ।
ਇਹਦੇ ਬਾਰੇ ਤੁਸੀਂ ਕੁਝ ਉੱਚ ਅਧਿਕਾਰੀਆਂ ਨੂੰ ਲਿਖ ਕੇ ਪਹਿਲਾਂ ਦਿੱਤਾ ਸੀਗਾ ਸਰ?
ਹਾਂਜੀ ਹਾਂਜੀ, ਨੌਲੇਜ ਹੈ ਮੈਟਰ ਉਹਨਾਂ ਦੀ।
ਜੀ ਜੀ।
ਹੂੰ।
ਠੀਕ ਹੈ ਸਰ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਤੁਸੀਂ ਨਾ ਨਾ, ਜ਼ਖਮੀ ਤਾਂ ਉਹ ਤਾਂ ਖਾਲੀ ਤੇ ਹੀ ਹੋਇਆ ਸੀਗਾ।
ਅੱਛਾ ਜੀ।
ਹੂੰ, ਉਹ ਤਾਂ ਉਦੋਂ ਵੈਸੇ ਹੀ ਗਿਰ ਗਿਆ ਸੀਗਾ, ਯਾਨੀ ਕਿ ਜ਼ਖਮੀ ਜ਼ੁਖਮੀ ਵਾਲਾ ਐਸਾ ਐਸਾ ਕੋਈ ਨਹੀਂ ਹੈ ਆਪਣਾ।
ਜੀ ਜੀ ਜੀ।
ਤੇ ਤੁਸੀਂ ਕਿਹੜੇ ਵੈਸੇ ਉੱਥੋਂ ਬੋਲ ਰਹੇ ਹੋ ਆਪਣੇ ਚੈਨਲ ਤੋਂ?
<clears throat> ਮੇਰੇ ਸਰ Jujhar Times ਤੋਂ ਮੈਂ ਗੱਲ ਕਰ ਰਿਹਾ ਮੈਂ ਜੀ।
ਉਹ ਵੈਸੇ ਮਦਨ ਜੀ ਵੀ ਆਏ ਸੀ ਵੈਸੇ ਹੀ, ਹੋ ਬਾਅਦ ਚ ਆ ਗਏ ਸੀ ਸ਼ਾਮ ਨੂੰ। ਤੁਸੀਂ ਮਦਨ ਜੀ ਨਾਲ ਆਏ ਸੀਗੇ?
ਨਹੀਂ ਨਹੀਂ ਸਰ, ਮੈਂ ਤਾਂ ਪਹਿਲਾਂ ਆਇਆ ਸੀਗਾ ਜੀ, ਸਵੇਰੇ ਆਇਆ ਸੀ ਮੈਂ ਤਾਂ।
ਅੱਛਾ, ਤੁਹਾਨੂੰ ਕਿਹਨਾਂ ਨੇ ਕਿਹਾ ਸੀ ਆਪਣਾ?
ਮੈਨੂੰ ਇੱਦਾਂ ਹੀ ਪਤਾ ਲੱਗਿਆ ਸੀਗਾ, ਉਹ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਨਾ, ਉਹਨਾਂ ਉਹਨਾਂ ਤੋਂ ਪਤਾ ਲੱਗਿਆ ਸੀਗਾ।
ਅੱਛਾ ਅੱਛਾ। ਹਾਂ, ਬਸ ਹੀ ਹੋ ਗਿਆ ਵੈਸੇ, ਚੱਕਰ ਵਾਲਾ ਕੰਮ ਹੈ ਨਹੀਂ। ਐਕਸ਼ਨ ਸਾਹਿਬ ਦਾ ਆ ਗਿਆ ਸੀ, ਪੋਜ਼ੀਟਿਵ ਸੀਗਾ ਰਿਵਿਊ।
ਜੀ।
ਕਹਿੰਦੇ ਵੀ ਹੋ ਜਾਊਗਾ ਹੁਣ ਦੋ ਦੋ ਚਾਰ ਦਿਨਾਂ 'ਚ ਕਮੇਟੀ ਨੇ ਆਉਣਾ ਬਾਹਰੋਂ, ਜਿਹੜੇ ਸਿਵਲ ਵਾਲੇ ਡੀਲ ਕਰਦੇ ਇਸ ਕੰਮ ਨੂੰ।
ਜੀ ਜੀ। ਜੀ।